ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਚੋਰੀ ਦੀ ਤੀਵੀਂ, ਭਾਗ ਚੌਥਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਦੂਜੇ ਪਾਸੇ ਜੀਤੋ ਦੀ ਦਰਾਣੀ ਉਸ ਦੀ ਸੇਵਾ ਸੰਭਾਲ ਵਧੀਆ ਤਰੀਕੇ ਨਾਲ ਕਰਨ ਲੱਗ ਪਈ। ਸਮੇਂ ਅਨੁਸਾਰ ਜੀਤੋ ਰੋਟੀ ਪਾਣੀ ਮਿਲਣ ਲੱਗ ਪਿਆ ਤੇ ਜੀਤੋ ਨੂੰ ਵੀ ਆਪਣੀ ਉਮਰ ਵੱਧਦੀ ਹੋਈ ਦਿਖਾਈ ਦੇਣ ਲੱਗ ਪਈ। ਹੁਣ ਤਾਂ ਉਸ ਨੂੰ ਭਰੋਸਾ ਹੋ ਗਿਆ ਕਿ ਉਸ ਦਾ ਪਾਲਾ ਇੱਕ ਦਿਨ ਜ਼ਰੂਰ ਆਵੇਗਾ। ਜੀਤੋ ਹੁਣ ਆਪਣੇ ਘਰ ਹੀ ਰਹਿਣ ਲੱਗ ਪਈ। ਉਹ ਪਾਲੇ ਦੀ ਭਾਲ ਵਿੱਚ ਬਿਨਾਂ ਗੱਲ ਤੋਂ ਪਿੰਡ ਵਿੱਚ ਜਾਣੋਂ ਹਟ ਗਈ ਤੇ ਬੀਰੋ ਵੀ ਉਸ ਦੀ ਬਿਨਾਂ ਕਿਸੇ ਲਾਲਚ ਤੋਂ ਦੇਖਭਾਲ ਕਰਨ ਲੱਗ ਪਈ ਸੀ। ਭਾਵੇਂ ਜੀਤੋ ਦੀ ਉਮਰ ਬੀਰੋ ਨਾਲੋਂ ਜ਼ਿਆਦਾ ਸੀ, ਪਰ ਦੋਵਾਂ ਦੀ ਉਮਰ ਵਡੇਰੀ ਹੋ ਗਈ ਸੀ। ਦੋਵਾਂ ਨੂੰ ਪਾਲੇ ਦੇ ਆਉਣ ਦੀ ਆਸ ਸੀ ਕਿ ਉਹ ਜਲਦੀ ਨਾਲ ਆ ਜਾਵੇ ਤੇ ਨਾਲ ਹੀ ਉਸ ਦਾ ਵਿਆਹ ਕਰਕੇ ਉਹ ਦੋਨੋਂ ਨੂੰਹ ਦੇ ਹੱਥ ਦੀਆਂ ਪੱਕੀਆਂ ਖਾਣ। ਜਿੱਥੇ ਪਹਿਲਾਂ ਘਰ ਸੁੰਨਸਾਨ ਜਿਹਾ ਜਾਪਦਾ ਸੀ, ਪਰ ਅੱਜ ਦੋਵੇਂ ਦਰਾਣੀ ਤੇ ਜਠਾਣੀ ਗੱਲਾਂ ਕਰਕੇ ਹੱਸਦੀਆਂ ਰਹਿੰਦੀਆਂ ਸੀ। ਇਸ ਤਰ੍ਹਾਂ ਦੋਵਾਂ ਦਾ ਦਿਨ ਬੀਤ ਜਾਂਦਾ ਸੀ। ਉਧਰ ਸਾਰਾ ਪਹਿਰ ਕੰਮ ਕਰਕੇ ਪਾਲਾ ਲਾਲੇ ਤੋਂ ਆਪਣੀ ਬਣਦੀ ਦਿਹਾੜੀ ਲੈ ਕੇ ਘਰ ਵੱਲ ਚੱਲ ਪਿਆ। ਉਸ ਦਾ ਸਰੀਰ ਸਾਰਾ ਦਿਨ ਕੰਮ ਕਰਕੇ ਟੁੱਟਿਆ ਪਿਆ ਸੀ। ਹੁਣ ਪਾਲੇ ਦਾ ਜੁੱਸਾ ਭਰ ਗਿਆ ਸੀ ਤੇ ਸਰੀਰ ਵਿੱਚ ਜਾਨ ਵੀ ਆ ਗਈ ਸੀ। ਉਸ ਦੀ ਤੋਰ ਪਹਿਲਾਂ ਨਾਲੋਂ ਤੇਜ਼ ਹੋ ਗਈ ਸੀ, ਜਿਸ ਕਰਕੇ ਉਹ ਸ਼ਹਿਰ ਤੋਂ ਘਰ ਕੁਝ ਕੁ ਪਲ ਵਿੱਚ ਆ ਜਾਂਦਾ ਸੀ। ਪਾਲਾ ਜਦ ਝੌਂਪੜੀ ਅੰਦਰ ਦਾਖ਼ਲ ਹੋਇਆ ਤਾਂ ਦੇਖਿਆ ਕਿ ਚੁੱਲ੍ਹੇ ਬਲਦੀ ਅੱਗ ਤੇ ਉੱਪਰ ਰੱਖਿਆ ਪਾਣੀ ਨਾਲ ਭਰਿਆ ਪਤੀਲਾ ਉੱਬਲ ਰਿਹਾ ਸੀ। ਘਰ ਦਾ ਆਲਾ-ਦੁਆਲਾ ਚਮਕ ਰਿਹਾ ਸੀ ਤੇ ਇਹ ਵੀਹ ਕੁ ਫੁੱਟੀ ਝੌਂਪੜੀ ਅੱਜ ਕਿਸੇ ਮਹਿਲ ਨਾਲੋਂ ਘੱਟ ਨਹੀਂ ਸੀ ਲੱਗ ਰਹੀ। ਬਾਹਰ ਚੱਲਦੀ ਠੰਡੀ ਹਵਾ ਤੇ ਪੈਂਦੇ ਸੁੱਕੇ ਕੋਰੇ ਨੇ ਪਾਲੇ ਨੂੰ ਕੰਬਣੀ ਛੇੜ ਦਿੱਤੀ ਸੀ, ਪਰ ਝੌਂਪੜੀ ਅੰਦਰ ਚੁੱਲ੍ਹੇ ਦੀ ਮੱਚਦੀ ਅੱਗ ਨੇ ਅੰਦਰ ਨਿੱਘ ਪੈਦਾ ਕਰ ਰੱਖੀ ਸੀ ਤੇ ਇਸ ਨਿੱਘ ਨਾਲ ਪਾਲੇ ਨੂੰ ਠੰਢ ਤੋਂ ਕਾਫ਼ੀ ਰਾਹਤ ਮਿਲ ਰਹੀ ਸੀ। ਪਾਲਾ ਝੌਂਪੜੀ ਅੰਦਰਲਾ ਚਮਕਦਾ ਦ੍ਰਿਸ਼ ਵੇਖ ਕੇ ਹੈਰਾਨ ਸੀ। ਜਿਹੜੀ ਰਾਣੋ ਸਵੇਰੇ ਮੰਜੇ ਨਾਲ ਜਕੜ ਕੇ ਬੇਸੁੱਧ ਹੋਈ ਪਈ ਸੀ, ਉਸ ਵਿੱਚ ਇੰਨੀ ਹਿੰਮਤ ਕਿਵੇਂ ਆ ਗਈ ਸੀ? ਤੇ ਇੰਨੇ ਨੂੰ ਬਾਹਰ ਤੋਂ ਰਾਣੋ ਅੰਦਰ ਆ ਗਈ। ਉਹ ਪਾਲੇ ਨੂੰ ਅੰਦਰ ਵੇਖ ਕੇ ਥੋੜ੍ਹਾ ਜਿਹਾ ਰੁਕ ਗਈ ਤੇ ਫਿਰ ਅੰਦਰ ਨੂੰ ਗਈ। "ਨਹਾ ਆਵੋ, ਪਾਣੀ ਉੱਬਲ-ਉੱਬਲ ਕਮਲਾ ਹੋਇਆ ਪਿਆ ਤੇ ਨਹਾ ਕੇ ਆਰਾਮ ਕਰ ਲੈਣਾ, ਥੱਕ ਗਏ ਹੋਣੇ ਅੱਜ ਸਾਰਾ ਦਿਨ ਕੰਮ ਕਰਕੇ।" ਰਾਣੋ ਪਾਲੇ ਨੂੰ ਆਖਣ ਲੱਗੀ। "ਲੈ, ਮੈਂ ਕਿਹੜਾ ਕੋਈ ਪਹਾੜੋਂ ਪੱਥਰ ਲਿਆਇਆਂਗਾ ਕਿ ਥੱਕ ਗਿਆ, ਥੋੜ੍ਹਾ ਜਿਹਾ ਤਾਂ ਕੰਮ ਕੀਤਾ। ਸਾਰੇ ਦਿਨ ਵਿੱਚ ਇੰਨੇ ਨੂੰ ਸ਼ਾਮ ਪੈ ਗਈ ਤੇ ਮੈਂ ਘਰ ਨੂੰ ਭੱਜ ਆਇਆ।" ਪਾਲੇ ਨੇ ਰਾਣੋ ਨੂੰ ਜਵਾਬ ਦਿੱਤਾ।
ਲੈ, ਦੋ ਕੁ ਤਾਂ ਤੇਰੇ ਵਿੱਚ ਸਾਹ ਰਹਿ ਗਏ ਸੀ। ਲੱਗਦਾ ਸੀ ਸਾਰੀ ਕਾਇਨਾਤ ਦੀ ਕਮਜ਼ੋਰੀ ਤਾਂ ਇਸ ਆਦਮੀ ਦੇ ਹਿੱਸੇ ਆਈ ਆ ਤੇ ਹੁਣ ਗੱਲਾਂ ਪਹਾੜੋਂ ਪੱਥਰ ਲੈ ਕੇ ਆਉਣ ਦੀਆਂ ਕਰ ਰਹੇ ਆ।" ਰਾਣੋ ਨੇ ਹੱਸਦੇ ਹੋਏ ਬੋਲਿਆ। "ਮੈਨੂੰ ਵੀ ਸਵੇਰੇ ਏਦਾਂ ਹੀ ਲੱਗਦਾ ਸੀ, ਜਦੋਂ ਬੇਸੁੱਧ ਹੋਈ ਪਈ ਸੀ ਤੇ ਉੱਪਰ ਵੱਲ ਨੂੰ ਨਿਗਾਹ ਕਰਕੇ ਉੱਪਰ ਵੱਲ ਹੀ ਵੇਖੀ ਜਾ ਰਹੀ ਸੀ, ਤਾਂ ਲੱਗਦਾ ਸੀ ਕਿ ਇਸ ਹੁਸਨ ਨੇ ਤਾਂ ਉੱਪਰ ਬੈਠੇ ਜਮ 'ਤੇ ਡੋਰਾਂ ਪਾ ਲਈਆਂ ਨੇ ਤੇ ਲੱਗਦਾ ਸ਼ਾਮ ਤੱਕ ਇਸ ਦੀ ਡੋਲੀ ਵਿਦਾ ਹੋ ਜਾਣੀ ਆ।" ਪਾਲਾ ਵੀ ਮਜ਼ਾਕੀਏ ਜਿਹੇ ਲਹਿਜੇ ਵਿੱਚ ਬੋਲਿਆ। "ਹਾਂ, ਜਮ ਨੂੰ ਹੀ ਅਰਜ਼ ਹੈ ਹੁਣ ਤਾਂ ਕਿ ਬੱਸ ਜਲਦ ਇਸ ਲਾੜੀ ਨੂੰ ਆਪਣੇ ਕਲੇਵੇ ਵਿੱਚ ਲੈ ਲਵੇ। ਇਸ ਚੰਦਰੀ ਦੁਨੀਆ ਨੇ ਹੁਣ ਤੱਕ ਉਸ ਨਾਲ ਧਰੋਹ ਹੀ ਕਮਾਇਆ ਹੈ।" ਰਾਣੋ ਇਹ ਕਹਿ ਕੇ ਚੁੱਲ੍ਹੇ ਵੱਲ ਵਧੀ ਗਈ। ਪਾਲਾ ਉਸਦੀ ਇਹ ਗੱਲ ਸੁਣ ਕੇ ਥੋੜ੍ਹਾ ਉਦਾਸ ਜਿਹਾ ਹੋ ਗਿਆ ਤੇ ਬਾਹਰ ਨਹਾਉਣ ਵਾਲੇ ਵਿੱਚੋਂ ਬਾਲਟੀ ਚੁੱਕ ਲਿਆਇਆ ਤੇ ਗਰਮ ਪਾਣੀ ਭਰਨ ਲੱਗਾ। "ਦੇਖ ਕੇ ਪਾਉਣਾ ਪਾਣੀ, ਖ਼ਿਆਲ ਨਾਲ, ਬਾਹਲਾ ਗਰਮ ਐ, ਜੇ ਉੱਪਰ ਪੈ ਗਿਆ ਤਾਂ ਉਬਲੇ ਆਲੂ ਵਾਂਗੂੰ ਮਾਸ ਉੱਤਰ ਜਾਣਾ। ਨਾਲੇ ਹੁਣ ਨੂੰ ਤਾਂ ਤੁਸੀਂ ਕਦੋਂ ਦਾ ਨਹਾ ਲੈਣਾ ਸੀ, ਇੰਨਾ ਸਮਾਂ ਹੋਇਆ ਘਰ ਆਇਆਂ ਨੂੰ।" ਰਾਣੋ ਆਟਾ ਛਾਣਦੇ ਹੋਏ ਬੋਲੀ। ਪਾਲਾ ਬਿਨਾਂ ਕੁਝ ਬੋਲੇ ਰਾਣੋ ਦੀ ਗੱਲ ਸੁਣ ਕੇ ਬਾਲਟੀ ਵਿੱਚ ਗਰਮ ਪਾਣੀ ਪਾ ਕੇ ਲੈ ਗਿਆ ਸੀ। ਰਾਣੋ ਅੱਜ ਪਹਿਲਾਂ ਨਾਲੋਂ ਖੁਸ਼ ਲੱਗ ਰਹੀ ਸੀ, ਜਿਵੇਂ ਉਸਨੇ ਆਪਣੀ ਨਮੋਸ਼ੀ ਦੀ ਜੜ੍ਹ ਪਛਾਣ ਕੇ ਉਸਨੂੰ ਖੁਸ਼ੀ ਵਿੱਚ ਬਦਲ ਲਿਆ ਸੀ। ਹੁਣ ਸ਼ਾਇਦ ਉਹ ਵੀ ਰਮਜ਼ ਪਛਾਣ ਗਈ ਸੀ ਕਿ ਪਾਲੇ ਦਾ ਵੀ ਉਸ ਬਗੈਰ ਦਿਲ ਨਹੀਂ ਲੱਗਣਾ, ਤਾਂ ਹੀ ਉਹ ਕਦੇ-ਕਦੇ ਉਸਦੀ ਫ਼ਿਕਰ ਕਰਦਾ ਦਿਖਾਈ ਦਿੰਦਾ ਹੈ। ਰਾਣੋ ਨੇ ਆਟਾ ਗੁੰਨ੍ਹ ਕੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਇੰਨੇ ਨੂੰ ਪਾਲਾ ਨਹਾ ਆਇਆ। ਰਾਣੋ ਨੇ ਪਾਲੇ ਨੂੰ ਆਵਾਜ਼ ਲਗਾਈ ਕਿ ਇੱਥੇ ਹੀ ਕੋਲ ਬੈਠ ਕੇ ਗਰਮ-ਗਰਮ ਰੋਟੀ ਆ ਰੋਟੀ ਬਣਦੀ ਖਾ ਲਵੋ, ਤਾਂ ਜੋ ਉਸਨੂੰ ਪਤਾ ਲੱਗ ਸਕੇ ਕਿ ਕਿੰਨੀਆਂ ਕੁ ਰੋਟੀਆਂ ਬਣਾਉਣੀਆਂ ਨੇ, ਨਹੀਂ ਫਿਰ ਵਾਧੂ ਪੱਕੀਆਂ ਹੋਈਆਂ ਬਾਹਰ ਸੁੱਟਣੀਆਂ ਪੈਂਦੀਆਂ ਨੇ। ਪਾਲਾ ਕੱਪੜੇ ਬਦਲ ਕੇ ਰੋਟੀ ਖਾਣ ਲਈ ਤਿਆਰ ਹੋ ਕੇ ਚੁੱਲ੍ਹੇ ਕੋਲ ਜਾ ਬੈਠਿਆ। ਇਸ ਤਰ੍ਹਾਂ ਪਾਲਾ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਜ਼ਨਾਨੀ ਕੋਲ ਬੈਠ ਕੇ ਰੋਟੀ ਖਾਣ ਲਈ ਬੈਠਾ ਸੀ। ਰਾਣੋ ਨੇ ਪਾਲੇ ਨੂੰ ਰੋਟੀ ਪਾ ਕੇ ਫੜਾ ਦਿੱਤੀ। ਪਾਲੇ ਨੂੰ ਅੱਜ ਰੋਟੀ ਰੋਜ਼ ਨਾਲੋਂ ਜ਼ਿਆਦਾ ਸਵਾਦ ਲੱਗ ਰਹੀ ਸੀ ਤੇ ਸ਼ਾਇਦ ਉਸਨੂੰ ਰੋਟੀ ਦੀ ਭੁੱਖ ਵੀ ਪਹਿਲਾਂ ਨਾਲੋਂ ਜ਼ਿਆਦਾ ਲੱਗੀ ਹੋਈ ਸੀ। ਚੁੱਲ੍ਹੇ ਮੱਚਦੀ ਅੱਗ ਦੇ ਸੇਕ ਨਾਲ ਰਾਣੋ ਦੀਆਂ ਗੋਰੀਆਂ ਗੱਲ੍ਹਾਂ ਦੀ ਲਾਲੀ ਆਪਣੇ ਵੱਲ ਆਕਰਸ਼ਿਤ ਕਰ ਰਹੀ ਸੀ। ਲੱਗ ਰਿਹਾ ਸੀ ਕਿ ਬੋਹੜ ਦੇ ਤਣਿਆਂ 'ਤੇ ਲੱਗੇ ਮਧੂ-ਮੱਖੀਆਂ ਦੇ ਛੱਤੇ ਵਿੱਚੋਂ ਰਸ ਤਿਪਕ ਰਿਹਾ ਹੋਵੇ। ਪਾਲੇ ਦਾ ਧਿਆਨ ਰੋਟੀ ਖਾਂਦੇ ਵਾਰ-ਵਾਰ ਸੇਕ ਨਾਲ ਲਾਲੀ ਮਾਰਦੇ ਰਾਣੋ ਦੇ ਚਿਹਰੇ ਵੱਲ ਜਾ ਰਿਹਾ ਸੀ ਤੇ ਇਸ ਗੱਲ ਦਾ ਰਾਣੋ ਨੂੰ ਪਤਾ ਲੱਗ ਗਿਆ ਸੀ ਕਿ ਅੱਜ ਇਸ ਕਮਲੇ ਨੂੰ ਕੀ ਹੋਇਆ ਹੈ ਜੋ ਮੇਰੇ ਵੱਲ ਵਾਰ-ਵਾਰ ਵੇਖ ਰਿਹਾ ਹੈ।
ਪਾਲੇ ਨੇ ਰੱਜ ਕੇ ਰੋਟੀ ਖਾ ਲਈ ਸੀ, ਪਰ ਅੱਜ ਰਾਣੋ ਦੇ ਚਿਹਰੇ ਵੱਲ ਵੇਖ-ਵੇਖ ਕੇ ਉਸ ਦੀਆਂ ਅੱਖਾਂ ਨਹੀਂ ਸੀ ਰੱਜ ਰਹੀਆਂ। ਆਖ਼ਰ ਰਾਣੋ ਨੇ ਰੋਟੀ ਬਣਾ ਲਈ ਤੇ ਉੱਥੋਂ ਉੱਠ ਕੇ ਖੜ੍ਹੀ ਹੋਈ, ਜਿਸ ਨਾਲ ਪਾਲਾ ਵੀ ਉੱਥੋਂ ਖੜ੍ਹਾ ਹੋ ਗਿਆ ਤੇ ਬਾਹਰ ਵਾਲੀ ਝੌਂਪੜੀ ਵਿੱਚ ਜਾ ਕੇ ਆਪਣੇ ਬਿਸਤਰ 'ਤੇ ਪੈ ਗਿਆ। ਰਾਣੋ ਨੇ ਵੀ ਆਟੇ ਨਾਲ ਲਿੱਬੜੇ ਹੱਥ ਪਾਣੀ ਨਾਲ ਧੋ ਕੇ ਸਾਫ਼ ਕਰ ਲਏ ਤੇ ਰੋਟੀ ਖਾਣ ਲੱਗ ਪਈ। ਪਾਲਾ ਸੋਚ ਰਿਹਾ ਸੀ ਕਿ ਹੁਣ ਉਹ ਪੂਰੀ ਤਰ੍ਹਾਂ ਸਿਹਤਮੰਦ ਹੋ ਗਿਆ ਹੈ ਤੇ ਲੱਗਦਾ ਹੈ ਹੁਣ ਉਸ ਨੂੰ ਵਾਪਸ ਆਪਣੇ ਪਿੰਡ ਚਲੇ ਜਾਣਾ ਚਾਹੀਦਾ ਹੈ, ਕਿਉਂਕਿ ਹੁਣ ਉਸ ਦੀ ਜ਼ਿੰਦਗੀ ਦਾ ਮੁੱਖ ਉਦੇਸ਼ ਆਪਣੇ ਪਿੰਡ ਵਾਪਸ ਜਾ ਕੇ ਆਪਣੀ ਬੁੱਢੀ ਮਾਂ ਦੀ ਸੇਵਾ ਕਰਨਾ ਤੇ ਮੁੜ ਆਪਣੇ ਘਰ ਦੇ ਡੁੱਬੇ ਸੂਰਜ ਨੂੰ ਸੁਰਜੀਤ ਕਰਨਾ ਹੈ। ਪਰ ਜਿਵੇਂ ਹੀ ਉਹਨੂੰ ਆਪਣੇ ਘਰ ਮੁੜਨ ਦਾ ਖ਼ਿਆਲ ਆਉਂਦਾ ਤਾਂ ਨਾਲ ਹੀ ਉਸ ਨੂੰ ਦਰ-ਦਰ ਭਟਕ ਰਹੀ ਇੱਕ ਹੁਸਨ ਨਾਲ ਲਥਪਥ ਹੋਈ ਮੁਟਿਆਰ ਦਾ ਖ਼ਿਆਲ ਆਉਣ ਲੱਗਦਾ ਹੈ। ਭਾਵੇਂ ਉਸ ਨੂੰ ਪਤਾ ਹੈ ਕਿ ਬਹੁਤੀ ਵਾਰੀ ਹਵਸ ਦੇ ਸ਼ਿਕਾਰੀਆਂ ਨੇ ਉਸ ਦੇ ਸਰੀਰ ਦੀ ਕੀਮਤ ਅਦਾ ਕਰਕੇ ਉਸ ਨੂੰ ਨੋਚਿਆ ਹੈ, ਪਰ ਫੇਰ ਵੀ ਰਾਣੋ ਉਸ ਨੂੰ ਸੁੱਚੀ ਜਾਪਦੀ ਸੀ। ਉਹ ਉਸ ਨੂੰ ਉਸ ਦੀ ਹਾਲਤ 'ਤੇ ਛੱਡਣਾ ਨਹੀਂ ਚਾਹੁੰਦਾ ਸੀ, ਸਗੋਂ ਉਸ ਨੂੰ ਇੱਕ ਨਵੀਂ ਜ਼ਿੰਦਗੀ ਦੇ ਕੇ ਆਪਣੇ ਬੀਤੇ ਕੱਲ੍ਹ ਨੂੰ ਭੁਲਾ ਆਪਣੇ ਘਰ ਲਿਜਾਣਾ ਚਾਹੁੰਦਾ ਸੀ। ਰਾਣੋ ਰੋਟੀ ਖਾ ਕੇ ਆਪਣਾ ਕੰਮ ਕਰਕੇ ਬਿਸਤਰੇ 'ਤੇ ਪੈ ਜਾਂਦੀ ਹੈ। ਉਹ ਸੋਚਦੀ ਹੈ ਕਿ ਹੁਣ ਪਾਲੇ ਨੂੰ ਵਾਪਸ ਉਸ ਦੇ ਘਰ ਮੋੜ ਦੇਣਾ ਚਾਹੀਦਾ ਹੈ। ਇੱਥੇ ਰਹਿਣਾ ਉਸ ਦੀ ਜ਼ਿੰਦਗੀ ਨਹੀਂ ਕਿ ਇੱਕ ਜ਼ਿਮੀਂਦਾਰ ਖੇਤਾਂ ਦਾ ਪੁੱਤਰ ਪੰਦਰਾਂ-ਵੀਹ ਰੁਪਏ ਦੀ ਦਿਹਾੜੀ ਕਰਦਾ ਫਿਰੇ ਤੇ ਨਾਲੇ ਇਸ ਸ਼ਹਿਰ ਨਾਲ ਕਿਹੜਾ ਉਸ ਦਾ ਕੋਈ ਰਿਸ਼ਤਾ ਹੈ, ਜਿਸ ਨੂੰ ਨਿਭਾਉਣ ਲਈ ਉਹ ਆਪਣੇ ਘਰ-ਪਰਿਵਾਰ ਦੀ ਬਲੀ ਦੇ ਰਿਹਾ। ਰਾਣੋ ਸੋਚਦੀ ਹੈ ਕਿ ਉਹ ਉੱਠ ਕੇ ਪਾਲੇ ਕੋਲ ਜਾਵੇ ਤੇ ਜਾ ਕੇ ਉਸ ਨੂੰ ਆਪਣੇ ਘਰ ਮੁੜਨ ਲਈ ਆਖ ਦੇਵੇ। ਉਹ ਮੰਜੇ ਤੋਂ ਉੱਠ ਕੇ ਬੈਠ ਜਾਂਦੀ ਹੈ ਕਿ ਇੰਨੇ ਨੂੰ ਪਾਲਾ ਉਸ ਦੇ ਸਰ੍ਹਾਣੇ ਆ ਕੇ ਖੜ੍ਹ ਜਾਂਦਾ ਹੈ। "ਸੁਣ ਰਾਣੋ, ਮੈਂ ਤੈਨੂੰ ਕੁਝ ਕਹਿਣਾ ਸੀ।" ਪਾਲਾ ਰਾਣੋ ਨੂੰ ਆਖਦਾ ਹੈ। "ਹਾਂਜੀ ਦੱਸੋ, ਨਾਲੇ ਮੈਂ ਵੀ ਤੁਹਾਨੂੰ ਕੁਝ ਕਹਿਣ ਲਈ ਆ ਰਹੀ ਸੀ।" ਰਾਣੋ ਬੋਲੀ। "ਮੈਂ ਸੋਚਦਾਂ ਕਿ ਹੁਣ ਮੈਂ ਪੂਰਨ ਤੌਰ 'ਤੇ ਠੀਕ ਹੋ ਗਿਆਂ। ਸ਼ਾਇਦ ਹੁਣ ਮੈਨੂੰ ਪਿੰਡ ਵਾਪਸ ਮੁੜ ਜਾਣਾ ਚਾਹੀਦਾ ਹੈ ਤੇ ਉੱਥੇ ਮੇਰੀ ਬੁੱਢੜੀ ਮਾਂ ਉਡੀਕ ਕਰ ਰਹੀ ਹੈ।" ਪਾਲਾ ਨੀਵੀਂ ਪਾ ਕੇ ਬੋਲਿਆ। "ਹਾਂ-ਹਾਂ, ਮੈਂ ਵੀ ਇਹੀ ਸੋਚ ਰਹੀ ਸੀ ਕਿ ਸਵੇਰੇ ਜਦੋਂ ਦਿਨ ਚੜ੍ਹ ਗਿਆ ਤਾਂ ਤੂੰ ਘਰ ਵੱਲ ਰਵਾਨਾ ਹੋ ਜਾਵੇਂ ਤੇ ਪਿੰਡ ਵਾਲਿਆਂ ਵੱਲੋਂ ਲਗਾਏ ਚੋਰ ਤੇ ਨਸ਼ੇੜੀ ਦੇ ਇਲਜ਼ਾਮ ਨੂੰ ਖਾਰਜ ਕਰਕੇ ਆਪਣੀ ਮਾਂ ਸਾਹਮਣੇ ਇੱਕ ਨਵਾਂ ਰੂਪ ਪੇਸ਼ ਕਰੇਂ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਵੇ।" ਇਹ ਕਹਿ ਕੇ ਰਾਣੋ ਨੇ ਮੂੰਹ ਫੇਰ ਲਿਆ।
ਥੋੜ੍ਹਾ ਸਮਾਂ ਬਿਨਾਂ ਕੁਝ ਬੋਲੇ ਪਾਲਾ ਵਾਪਸ ਆਪਣੇ ਬਿਸਤਰ ਵੱਲ ਮੁੜ ਪਿਆ। ਸ਼ਾਇਦ ਉਸ ਅੰਦਰਲੀ ਰੂਹ ਕੁਝ ਹੋਰ ਚਾਹੁੰਦੀ ਸੀ ਤੇ ਉਸਦਾ ਇਕੱਲੇ ਇੱਥੋਂ ਜਾਣਾ ਬਹੁਤ ਮੁਸ਼ਕਲ ਹੈ। ਉਸਦਾ ਭਾਵੇਂ ਇਸ ਜਗ੍ਹਾ ਨਾਲ ਕੋਈ ਸਰੀਰਕ ਜਾਂ ਸਮਾਜਿਕ ਰਿਸ਼ਤਾ ਤਾਂ ਨਹੀਂ, ਪਰ ਉਸਦੀ ਰੂਹ ਨੂੰ ਇਹ ਲਿੱਬੜੀ ਤੇ ਉੱਧੜੀ ਜਿਹੀ ਤਰਪਾਲ ਵਾਲੀ ਝੌਂਪੜੀ ਨੇ ਕੀਲ ਰੱਖਿਆ ਸੀ। ਇਸ ਸ਼ਹਿਰ ਨੇ ਭਾਵੇਂ ਉਸਨੂੰ ਨਸ਼ੇੜੀ ਤੇ ਚੋਰ ਦਾ ਖ਼ਿਤਾਬ ਦੇ ਦਿੱਤਾ ਸੀ, ਪਰ ਸ਼ਹਿਰ ਤੋਂ ਦੋ ਕੁ ਕੋਹ ਦੂਰ ਨਹਿਰ ਦੇ ਕਿਨਾਰੇ ਪਈ ਪਾਟੇ ਜਿਹੇ ਕਾਗਜ਼ ਵਾਲੀ ਝੌਂਪੜੀ ਨੇ ਉਸਨੂੰ ਇੱਕ ਸਾਬਤ ਤੇ ਸੂਰਤ ਇਨਸਾਨ ਬਣਾ ਦਿੱਤਾ ਸੀ। ਰਾਣੋ ਨੂੰ ਯਾਦ ਆ ਰਿਹਾ ਸੀ ਕਿ ਨਿਆਣੀ ਮੱਤ ਵਿੱਚ ਹੋਏ ਉਸਦੇ ਵਿਆਹ ਦੇ ਕਾਰਨ ਹੁਣ ਤੱਕ ਉਸਦੇ ਸਰੀਰ ਨਾਲ ਭਾਵੇਂ ਬਹੁਤ ਸਾਰੇ ਮਰਦਾਂ ਨੇ ਜ਼ਬਰਦਸਤੀ ਕੀਤੀ ਤੇ ਭਾਵੇਂ ਵਿੱਚ ਕਈਆਂ ਨੇ ਉਸ ਨਾਲ ਪਿਆਰ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਅੱਜ ਤੱਕ ਦੇ ਸਫ਼ਰ ਵਿੱਚ ਉਸਨੂੰ ਕੋਈ ਵੀ ਐਸੀ ਰੂਹ ਨਹੀਂ ਮਿਲੀ ਜਿਸਨੂੰ ਇੱਕ ਵਾਰ ਮਿਲਣ ਤੋਂ ਬਾਅਦ ਉਸਦੀ ਦੁਬਾਰਾ ਯਾਦ ਆਈ ਹੋਵੇ। ਪਰ ਇਹ ਨਸ਼ੇੜੀ ਜਿਹੇ ਵਿਅਕਤੀ ਨੇ ਬਿਨਾਂ ਉਸਨੂੰ ਹੱਥ ਲਗਾਏ ਉਸਨੂੰ ਆਪਣਾ ਦੁੱਖ-ਸੁੱਖ ਤੇ ਜੀਣਾ ਸਭ ਭੁਲਾ ਦਿੱਤਾ। ਭਾਵੇਂ ਅੱਜ ਦੀ ਘੜੀ ਪਾਲੇ ਵਿੱਚ ਕੋਈ ਐਬ ਨਹੀਂ, ਪਰ ਕਦੇ ਤਾਂ ਉਸਦੇ ਸਰੀਰ ਵਿੱਚੋਂ ਬਦਬੂ ਮਾਰਦੀ ਹੁੰਦੀ ਸੀ ਤੇ ਉਹ ਹਰ ਸਮੇਂ ਨਸ਼ੇ ਵਿੱਚ ਧੁੱਤ ਰਹਿੰਦਾ ਸੀ। ਪਤਾ ਨਹੀਂ ਉਸ ਅੰਦਰ ਕੈਸੀ ਖਿੱਚ ਸੀ ਕਿ ਉਸ ਵਿਅਕਤੀ ਨੇ ਉਸਦਾ ਆਪਣਾ ਆਪ ਹੀ ਭੁਲਾ ਦਿੱਤਾ ਸੀ। ਜਿਸਨੂੰ ਮੰਜਾ ਦੇਖਣ ਸਾਰ ਹੀ ਨੀਂਦ ਚੜ੍ਹ ਜਾਂਦੀ ਸੀ, ਅੱਜ ਉਸਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਰਾਤ ਦਾ ਦੂਜਾ ਪਹਿਰ ਵੀ ਬੀਤਣ ਵਾਲਾ ਹੈ। ਦੂਜੇ ਪਾਸੇ ਪਾਲਾ ਬਾਹਰਲੀ ਝੌਂਪੜੀ ਵਿੱਚ ਪਏ ਮੰਜੇ 'ਤੇ ਹੇਠਾਂ ਪੈਰ ਲਮਕਾਈ ਬੈਠਾ ਹੈ ਤੇ ਸੋਚ ਰਿਹਾ ਹੈ ਕਿ ਉਹ ਕੱਲ੍ਹ ਦਿਨ ਚੜ੍ਹੇ ਸੱਚਮੁੱਚ ਹੀ ਆਪਣੇ ਪਿੰਡ ਨੂੰ ਵਾਪਸ ਮੁੜ ਜਾਵੇਗਾ। ਇਸ ਗੱਲ ਨੂੰ ਵਾਰ-ਵਾਰ ਆਪਣੇ ਆਪ ਤੋਂ ਪੁੱਛ ਰਿਹਾ ਸੀ ਤੇ ਬਾਅਦ ਵਿੱਚ ਆਪ ਹੀ ਉੱਤਰ ਦੇ ਰਿਹਾ ਸੀ ਕਿ ਹਾਂ, ਉਸਨੂੰ ਹੁਣ ਚਲੇ ਜਾਣਾ ਚਾਹੀਦਾ ਹੈ। ਇਸ ਸੋਚ ਨੇ ਅੱਜ ਪਾਲੇ ਦੀ ਨੀਂਦ ਉਡਾ ਦਿੱਤੀ ਸੀ ਤੇ ਇੰਨੇ ਨੂੰ ਦਿਨ ਚੜ੍ਹੇ ਦਾ ਪਤਾ ਲੱਗਿਆ ਕਿ ਬਾਹਰ ਚਿੜੀਆਂ ਨੇ ਅੱਜ ਅਜੀਬ ਕਿਸਮ ਦਾ ਰੌਲਾ ਪਾਇਆ ਸੀ ਤੇ ਇੰਨੇ ਨੂੰ ਅੰਦਰੋਂ ਭਾਂਡੇ ਖੜਕਣ ਦੀ ਆਵਾਜ਼ ਆਈ। ਲੱਗਦਾ ਸੀ ਰਾਣੋ ਨੇ ਚੁੱਲ੍ਹੇ ਅੱਗ ਬਾਲ ਕੇ ਚਾਹ ਰੱਖ ਦਿੱਤੀ ਸੀ। ਸਵੇਰ ਹੋਈ ਤੇ ਪਾਲਾ ਉੱਠ ਕੇ ਬਾਹਰ ਨੂੰ ਚਲਾ ਗਿਆ। ਅੱਜ ਦਾ ਦਿਨ ਉਸਨੂੰ ਪਹਿਲਾਂ ਵਾਲੇ ਦਿਨਾਂ ਨਾਲੋਂ ਘੱਟ ਠੰਢ ਵਾਲਾ ਲੱਗਦਾ ਹੈ। ਪਾਲਾ ਚੱਲਦੀ ਨਹਿਰ ਦੇ ਕਿਨਾਰੇ ਜਾ ਖੜ੍ਹਦਾ ਹੈ ਤੇ ਵਗਦੇ ਪਾਣੀ ਵਿੱਚੋਂ ਨਿਕਲ ਰਹੀਆਂ ਭਾਫ਼ਾਂ ਦੇਖਣ ਲੱਗਦਾ ਹੈ। ਆਲੇ-ਦੁਆਲੇ ਲੱਗੇ ਰੁੱਖਾਂ ਦੇ ਉੱਪਰ ਉਡਾਰੀ ਭਰਦੇ ਪੰਛੀਆਂ ਦੀਆਂ ਆਵਾਜ਼ਾਂ ਸੁਣ ਅੰਦਰ ਨੂੰ ਆ ਜਾਂਦਾ ਹੈ ਤੇ ਮੰਜੇ ਉੱਪਰ ਬੈਠ ਜਾਂਦਾ ਹੈ।
ਥੋੜ੍ਹੇ ਸਮੇਂ ਬਾਅਦ ਰਾਣੋ ਚਾਹ ਦੀ ਬਾਟੀ ਭਰ ਕੇ ਪਾਲੇ ਕੋਲ ਰੱਖ ਜਾਂਦੀ ਹੈ ਤੇ ਜਾ ਕੇ ਚੁੱਲ੍ਹੇ ਕੋਲ ਬੈਠ ਕੇ ਆਟਾ ਗੁੰਨ੍ਹਣ ਲੱਗਦੀ ਹੈ। ਅੱਜ ਸਵੇਰੇ ਹੀ ਝੌਂਪੜੀ ਵਿੱਚ ਸੰਨਾਟਾ ਜਿਹਾ ਪਸਰ ਗਿਆ ਸੀ। ਦੋਵਾਂ ਵਿੱਚੋਂ ਕਿਸੇ ਨੂੰ ਵੀ ਕੋਈ ਗੱਲ ਨਹੀਂ ਸੀ ਆ ਰਹੀ। ਰਾਣੋ ਨੀਵੀਂ ਪਾ ਕੇ ਆਟਾ ਗੁੰਨ੍ਹ ਕੇ ਰੋਟੀਆਂ ਵੇਲਣ ਲੱਗ ਪਈ ਸੀ ਤੇ ਮੰਜੇ 'ਤੇ ਬੈਠਾ ਪਾਲਾ ਚਾਹ ਦੀਆਂ ਘੁੱਟਾਂ ਭਰ ਰਿਹਾ ਸੀ। ਬਾਟੀ ਵਿੱਚੋਂ ਚਾਹ ਖ਼ਤਮ ਹੋ ਗਈ ਸੀ, ਪਰ ਪਾਲੇ ਨੇ ਖਾਲੀ ਬਾਟੀ ਅਜੇ ਵੀ ਬੁੱਲ੍ਹਾਂ ਕੋਲ ਲਾ ਰੱਖੀ ਸੀ। ਥੋੜ੍ਹੇ ਸਮੇਂ ਬਾਅਦ ਪਾਲੋ ਪਾਲਾ ਉੱਠ ਕੇ ਰਾਣੋ ਕੋਲ ਗਿਆ ਤੇ ਉਸ ਨੂੰ ਆਖਣ ਲੱਗਾ ਕਿ ਉਹ ਅੱਜ ਆਪਣੇ ਪਿੰਡ ਜਾਵੇਗਾ। ਇਹ ਕਹਿ ਕੇ ਪਾਲਾ ਮੰਜੇ ਉੱਪਰ ਬੈਠ ਗਿਆ। ਰਾਣੋ ਨੇ ਉਸ ਦੀ ਗੱਲ ਦਾ ਕੋਈ ਉੱਤਰ ਨਹੀਂ ਦਿੱਤਾ। ਇਹ ਸੁਣ ਕੇ ਉਸ ਨੇ ਨੀਵੀਂ ਪਾ ਲਈ ਤੇ ਕਿਸੇ ਡੂੰਘੀ ਸੋਚ ਵਿੱਚ ਖੋ ਗਈ। ਚੁੱਲ੍ਹੇ ਮੱਚਦੀ ਅੱਗ ਉੱਪਰ ਰੱਖੇ ਤੇ ਪਾਈ ਰੋਟੀ ਸੇਕ ਨਾਲ ਮੱਚ ਗਈ, ਪਰ ਰਾਣੋ ਅਜੇ ਵੀ ਸੋਚ ਵਿੱਚ ਗੁਆਚੀ ਹੋਈ ਸੀ। ਅੰਦਰੋਂ ਆਉਂਦੇ ਧੂੰਏਂ ਨੂੰ ਵੇਖ ਪਾਲਾ ਅੰਦਰ ਗਿਆ ਤੇ ਦੇਖਿਆ ਕਿ ਰਾਣੋ ਆਪਣੇ ਗੋਡਿਆਂ ਨਾਲ ਸਿਰ ਲਾ ਕੇ ਕਿਸੇ ਗਹਿਰੀ ਸੋਚ ਵਿੱਚ ਡੁੱਬੀ ਬੈਠੀ ਸੀ। "ਕਿਹੜੇ ਖ਼ਿਆਲਾਂ ਵਿੱਚ ਖੋਈ ਆਂ ਰਾਣੋ? ਤਵੇ ਪਾਈ ਰੋਟੀ ਦਾ ਮੱਚ ਕੇ ਧੂੰਆਂ ਨਿਕਲ ਗਿਆ। ਕੀ ਗੱਲ, ਠੀਕ ਆਂ ਤੂੰ?" ਪਾਲੇ ਨੇ ਪੁੱਛਿਆ। ਰਾਣੋ ਨੇ ਇੱਕਦਮ ਰੋਟੀ ਚੱਕ ਕੇ ਇੱਕ ਪਾਸੇ ਰੱਖ ਦਿੱਤੀ ਤੇ ਤਵਾ ਚੁੱਲ੍ਹੇ ਤੋਂ ਉਤਾਰ ਕੇ ਰੋਟੀਆਂ ਸਾਂਭ ਦਿੱਤੀਆਂ ਤੇ ਆਟੇ ਵਾਲੀ ਪਰਾਤ ਚੁੱਕ ਕੇ ਬਾਹਰ ਨੂੰ ਚਲੀ ਗਈ। ਪਾਲਾ ਗਰਮ ਪਾਣੀ ਦਾ ਡੱਬਾ ਭਰ ਕੇ ਉਸ ਦੇ ਮਗਰ ਚਲਾ ਗਿਆ ਤੇ ਗਰਮ ਪਾਣੀ ਵਾਲਾ ਡੱਬਾ ਰਾਣੋ ਨੂੰ ਫੜਾ ਦਿੱਤਾ। ਰਾਣੋ ਨੇ ਆਪਣੇ ਹੱਥ ਸਾਫ਼ ਕਰ ਲਏ ਤੇ ਅੰਦਰ ਚਲੀ ਗਈ। ਅੰਦਰ ਜਾ ਕੇ ਰਾਣੋ ਨੇ ਆਪਣੀ ਸੰਦੂਕੜੀ ਖੋਲ੍ਹ ਲਈ ਤੇ ਉਸ ਵਿੱਚੋਂ ਇੱਕ ਮੋਟਾ ਕਢਾਈ ਵਾਲਾ ਸੂਟ ਕੱਢ ਲਿਆ ਤੇ ਇੱਕ ਉੱਪਰ ਲੈਣ ਵਾਲਾ ਗਰਮ ਕੰਬਲ ਕੱਢ ਲਿਆ। "ਇਹ ਸੂਟ ਬੇਬੇ ਜੀ ਨੂੰ ਦੇ ਦੇਣਾ ਤੇ ਇਹ ਗਰਮ ਕੰਬਲ ਤੁਸੀਂ ਜਾਂਦੇ ਹੋ ਆਪਣੇ ਦੁਆਲੇ ਲੈ ਲੈਣਾ, ਤਾਂ ਕਿ ਰਸਤੇ ਵਿੱਚ ਤੁਹਾਨੂੰ ਠੰਢ ਨਾ ਲੱਗੇ।" ਇਹ ਕਹਿ ਕੇ ਰਾਣੋ ਨੇ ਥਾਲੀ ਚੁੱਕ ਕੇ ਪਾਲੇ ਦੇ ਖਾਣ ਲਈ ਰੋਟੀ ਪਾ ਦਿੱਤੀ, ਤਾਂ ਕਿ ਉਹ ਰੋਟੀ ਖਾ ਕੇ ਸਾਝਰੇ ਹੀ ਆਪਣੇ ਪਿੰਡ ਨੂੰ ਰਵਾਨਾ ਹੋ ਜਾਵੇ। ਪਾਲੇ ਨੇ ਰਾਣੋ ਹੱਥੋਂ ਰੋਟੀ ਵਾਲੀ ਥਾਲੀ ਫੜ ਲਈ ਸੀ ਤੇ ਮੰਜੇ 'ਤੇ ਬੈਠ ਗਿਆ ਸੀ। ਥਾਲੀ ਵਿੱਚ ਰੱਖੀ ਰੋਟੀ ਦੀ ਜਦੋਂ ਪਾਲੇ ਨੇ ਪਹਿਲੀ ਬੁਰਕੀ ਤੋੜ ਕੇ ਮੂੰਹ ਵਿੱਚ ਪਾਈ ਤਾਂ ਉਹ ਬੁਰਕੀ ਅੰਦਰ ਨਹੀਂ ਸੀ ਲੰਘ ਰਹੀ। ਔਖਾ-ਸੌਖਾ ਹੋ ਕੇ ਪਾਲੇ ਨੇ ਇੱਕ ਰੋਟੀ ਖਾ ਲਈ ਤੇ ਬਾਕੀ ਬਚਦੀ ਹੇਠਾਂ ਰੱਖ ਦਿੱਤੀ। ਪਾਲਾ ਖੜ੍ਹਾ ਹੋ ਗਿਆ ਤੇ ਇੰਨੇ ਨੂੰ ਰਾਣੋ ਅੰਦਰੋਂ ਇੱਕ ਕੱਪੜਿਆਂ ਨਾਲ ਭਰਿਆ ਝੋਲਾ ਲੈ ਆਈ। "ਬੇਬੇ ਦੇ ਪਾਉਣ ਲਈ ਕੁਝ ਗਰਮ ਸੂਟ ਲਏ ਸੀ ਮੈਂ, ਪਿੰਡ ਜਾ ਕੇ ਕਿਸੇ ਵਧੀਆ ਜਿਹੇ ਦਰਜ਼ੀ ਤੋਂ ਸਿਲਵਾ ਦੇਣਾ। ਨਾਲੇ ਇਹ ਫੜੋ ਥੋੜ੍ਹੇ ਪੈਸੇ, ਸ਼ਹਿਰ ਤੋਂ ਕੁਝ ਖਾਣ-ਪੀਣ ਲਈ ਤੇ ਘਰ ਦਾ ਸੌਦਾ ਲੈ ਜਾਣਾ।" ਰਾਣੋ ਪਾਲੇ ਨੂੰ ਪੈਸੇ ਫੜਾ ਕੇ ਬੋਲੀ।
ਪਾਲੇ ਨੇ ਬਿਨਾਂ ਕੁਝ ਬੋਲੇ ਰਾਣੋ ਦੇ ਹੱਥੋਂ ਝੋਲਾ ਤੇ ਪੈਸੇ ਫੜ ਲਏ ਤੇ ਦਿੱਤੇ ਕੰਬਲ ਦੀ ਬੁੱਕਲ ਮਾਰ ਲਈ ਤੇ ਬਿਨਾਂ ਕੁਝ ਬੋਲੇ ਉੱਥੋਂ ਚਲਾ ਗਿਆ। ਰਾਣੋ ਵੀ ਅੰਦਰ ਨੂੰ ਚਲੀ ਗਈ ਤੇ ਫਿਰ ਥੋੜ੍ਹਾ ਕੁ ਬਾਹਰ ਨਿਕਲ ਕੇ ਵੇਖਦੀ ਹੈ ਤਾਂ ਪਾਲਾ ਉਸਨੂੰ ਦਿਖਣੋਂ ਹਟ ਜਾਂਦਾ ਹੈ ਤੇ ਜਦੋਂ ਰਾਣੋ ਵਾਪਸ ਝੌਂਪੜੀ ਦੇ ਅੰਦਰ ਚਲੀ ਜਾਂਦੀ ਹੈ ਤਾਂ ਉਸਨੂੰ ਉਸਦਾ ਅੰਦਰ ਖਾਣ ਨੂੰ ਪੈਂਦਾ ਹੈ। ਉਸਦੇ ਚਿਹਰੇ 'ਤੇ ਆਈ ਲਾਲੀ ਮੁਰਝਾ ਜਾਂਦੀ ਹੈ ਤੇ ਉਸਦੇ ਚਿਹਰੇ 'ਤੇ ਆਇਆ ਹਾਸਾ ਵੀ ਗਾਇਬ ਹੋ ਜਾਂਦਾ ਹੈ। ਉਸਦਾ ਚਿੱਤ ਕਰਦਾ ਹੈ ਕਿ ਉਹ ਉੱਚੀ-ਉੱਚੀ ਚੀਕਾਂ ਮਾਰੇ, ਪਰ ਉਸਦੀਆਂ ਅੱਖਾਂ ਵਿਚਲਾ ਨੀਰ ਜੇਠ ਦੇ ਮਹੀਨੇ ਸੁੱਕੇ ਤਲਾਬਾਂ ਦੀ ਤਰ੍ਹਾਂ ਸੁੱਕ ਜਾਂਦਾ ਹੈ। ਰਾਣੋ ਆਪਣੇ ਮੰਜੇ ਦੀ ਬਾਹੀ ਨਾਲ ਆਪਣਾ ਸਿਰ ਲਾ ਕੇ ਹੇਠਾਂ ਬੈਠ ਜਾਂਦੀ ਹੈ। ਤੁਰਿਆ ਜਾਂਦਾ ਪਾਲਾ ਪਿੱਛੇ ਮੁੜ-ਮੁੜ ਵੇਖਦਾ ਹੈ ਕਿ ਕਿਧਰੇ ਰਾਣੋ ਉਸਨੂੰ ਪਿੱਛੋਂ ਆਵਾਜ਼ ਮਾਰ ਕੇ ਰੋਕ ਹੀ ਲਵੇ, ਪਰ ਇੰਨੇ ਨੂੰ ਪਾਲਾ ਸ਼ਹਿਰ ਵਾਲੀ ਪੱਕੀ ਸੜਕ 'ਤੇ ਚੜ੍ਹ ਜਾਂਦਾ ਹੈ ਤੇ ਉਸਨੂੰ ਝੌਂਪੜੀ ਵੱਲ ਨੂੰ ਜਾਂਦਾ ਕੱਚਾ ਪਾਹਾ ਦਿਖਣੋਂ ਹਟ ਜਾਂਦਾ ਹੈ। ਸ਼ਹਿਰ ਤੋਂ ਪਾਲਾ ਥੋੜ੍ਹਾ ਸਮਾਨ ਖਰੀਦ ਲੈਂਦਾ ਹੈ ਤੇ ਆਪਣੇ ਪਿੰਡ ਨੂੰ ਜਾਂਦੀ ਸੜਕ ਵੱਲ ਨੂੰ ਚੱਲ ਪੈਂਦਾ ਹੈ। ਦੂਜੇ ਪਾਸੇ ਬੀਰੋ ਮੱਝਾਂ ਦਾ ਗੋਹਾ-ਕੂੜਾ ਚੁੱਕਦੀ ਫਿਰਦੀ ਹੁੰਦੀ ਹੈ ਕਿ ਇੰਨੇ ਨੂੰ ਘਰ ਦੀ ਛੱਤ ਦੇ ਬਨੇਰੇ ਕਾਵਾਂ-ਰੌਲੀ ਪੈ ਜਾਂਦੀ ਹੈ, ਜਿਸ ਨੂੰ ਸੁਣ ਕੇ ਬੀਰੋ ਹੈਰਾਨ ਹੁੰਦੀ ਹੈ ਤੇ ਸੋਚਦੀ ਹੈ, ਅੱਜ ਕਈ ਸਾਲਾਂ ਬਾਅਦ ਇਸ ਉੱਜੜੇ ਘਰ ਵਿੱਚ ਕਾਂ ਨੇ ਕਿਉਂ ਰੌਲਾ ਪਾਇਆ ਹੈ। ਉਹ ਜਲਦੀ ਨਾਲ ਹੱਥ ਧੋ ਕੇ ਜੀਤੋ ਕੋਲ ਚਲੀ ਜਾਂਦੀ ਹੈ ਤੇ ਆਖਦੀ ਹੈ ਕਿ ਅੱਜ ਆਪਣੇ ਘਰ ਦੇ ਬਨੇਰੇ 'ਤੇ ਕਾਂ ਨੇ ਕਾਵਾਂ-ਰੌਲੀ ਪਾ ਰੱਖੀ ਹੈ, ਕਿਹੜਾ ਭੁੱਲਿਆ-ਭਟਕਿਆ ਆਪਣੇ ਘਰ ਆ ਰਿਹਾ ਹੈ। ਇਹ ਸੁਣ ਕੇ ਜੀਤੋ ਝੱਟ ਉੱਠਦੀ ਹੈ ਤੇ ਬਾਹਰ ਜਾ ਕੇ ਕਾਂ ਦਾ ਰੌਲਾ ਸੁਣ ਕੇ ਸੋਚੀਂ ਪੈ ਜਾਂਦੀ ਹੈ ਕਿ ਕਿਧਰੇ ਉਸਦਾ ਪਾਲਾ ਤਾਂ ਨਹੀਂ ਆ ਰਿਹਾ। ਜੀਤੋ ਬੀਰੋ ਨੂੰ ਆਖਦੀ ਹੈ ਕਿ ਕੁੜੇ ਬੀਰੋ, ਕਿਧਰੇ ਆਪਣਾ ਪਾਲਾ ਤਾਂ ਨਹੀਂ ਆ ਰਿਹਾ? ਇਹ ਸੁਣ ਕੇ ਬੀਰੋ ਵੀ ਖੁਸ਼ ਹੋ ਜਾਂਦੀ ਹੈ। ਜੇ ਆਹ ਗੱਲ ਹੈ, ਕਿਉਂ ਨਾ ਆਪਣੇ ਪੁੱਤਰ ਲਈ ਕੁਝ ਖਾਣ ਨੂੰ ਬਣਾ ਲੈਂਦੇ ਹਾਂ। ਮੈਂ ਆਪਣੇ ਖੇਤ ਵਿੱਚੋਂ ਸਾਗ ਤੋੜ ਕੇ ਲੈ ਆਵਾਂ, ਆ ਕੇ ਖੀਰ ਵੀ ਰੱਖ ਦੇਵਾਂਗੀ। ਇਹ ਕਹਿ ਕੇ ਬੀਰੋ ਖੇਤਾਂ ਵੱਲ ਨੂੰ ਤੁਰ ਗਈ। ਕੁੜੇ ਬੀਰੋ, ਐਨੀ ਸਾਝਰੇ ਖੇਤਾਂ ਵੱਲ ਨੂੰ ਕਿੱਧਰ ਭੱਜੀ ਜਾਂਦੀ ਆਂ? ਰਾਹ ਵਿੱਚ ਖੜ੍ਹੀ ਬਚਨੋ ਨੇ ਕਿਹਾ। ਅੱਜ ਸਾਡਾ ਪੁੱਤ ਪਾਲਾ ਵਾਪਸ ਘਰ ਆ ਰਿਹਾ ਹੈ, ਤਾਂ ਕਰਕੇ ਕਾਹਲੀ ਹੈ ਤੇ ਖੇਤੋਂ ਸਾਗ ਤੋੜਨ ਚੱਲੀ ਹਾਂ, ਬੀਰੋ ਬੋਲੀ। ਲੈ, ਪਾਲਾ ਕਿੱਧਰੋਂ ਆ ਰਿਹਾ? ਕਹਿੰਦੇ ਆ ਉਹ ਤਾਂ ਸਿਰੇ ਦਾ ਚੋਰ ਤੇ ਨਸ਼ੇੜੀ ਆ, ਉਹਨੇ ਕਿੱਥੋਂ ਵਾਪਸ ਆਉਣਾ? ਤੂੰ ਵੀ ਜੀਤੋ ਕੋਲ ਰਹਿ ਕੇ ਪਾਗਲ ਹੋਣ ਲੱਗੀ ਆਂ, ਬਚਨੋ ਨੇ ਬੀਰੋ ਨੂੰ ਕਿਹਾ। ਬੀਰੋ ਬਚਨੋ ਦੀ ਇਹ ਗੱਲ ਸੁਣ ਕੇ ਬਿਨਾਂ ਕੁਝ ਬੋਲੇ ਖੇਤ ਵੱਲ ਨੂੰ ਤੁਰ ਪਈ। ਚਾਰ ਕੁ ਏਕੜ ਜ਼ਮੀਨ ਪਿੰਡੋਂ ਕਿਸੇ ਨੇ ਹਿੱਸੇ 'ਤੇ ਬੀਜੀ ਹੋਈ ਸੀ ਤੇ ਬਾਕੀ ਪੈਲੀ ਏਦਾਂ ਹੀ ਖਾਲੀ ਪਈ ਸੀ।
ਬੀਰੋ ਨੇ ਖੇਤ ਜਾ ਕੇ ਸਾਗ ਤੋੜ ਲਿਆ ਤੇ ਵੱਟ 'ਤੇ ਖੜ੍ਹ ਕੱਖਾਂ ਨਾਲ ਹਰਿਆਵਲ ਮਾਰਦੀ ਪੈਲੀ ਵੱਲ ਵੇਖ ਕੇ ਆਖਣ ਲੱਗੀ, "ਇਹ ਡੀਲੇ, ਸੱਠੀ ਤੇ ਮੱਕੜੇ ਨਾਲ ਭਰੇ ਕਿੱਲੜਿਆਂ ਨੂੰ ਵਾਹੀ ਕਰਨ ਵਾਲਾ ਜਲਦੀ ਆ ਜਾਵੇ ਤੇ ਅਸੀਂ ਦੋਵੇਂ ਮਾਵਾਂ ਉਸ ਦੀ ਰੋਟੀ ਲੈ ਕੇ ਇਹ ਵੀਰਾਨ ਖੇਤਾਂ ਨੂੰ ਆਈਏ।" ਇਹ ਬੀਰੋ ਨੇ ਰੱਬ ਅੱਗੇ ਹੱਥ ਜੋੜ ਲਏ ਤੇ ਉੱਥੋਂ ਚੱਲ ਪਈ। ਰਾਹ ਵਿੱਚ ਜੋ ਕੋਈ ਵੀ ਬੀਰੋ ਨੂੰ ਮਿਲਦਾ ਤੇ ਪੁੱਛਦਾ ਕਿ ਅੱਜ ਕਿਵੇਂ ਖੇਤ ਨੂੰ ਫੇਰਾ ਪਾ ਆਈ ਤੇ ਸਾਗ ਕਿਸ ਨੂੰ ਬਣਾ ਕੇ ਖਵਾਉਣਾ ਹੈ, ਤਾਂ ਬੀਰੋ ਬੜੇ ਚਾਅ ਨਾਲ ਆਖਦੀ ਕਿ ਉਹਨਾਂ ਦਾ ਪਾਲਾ ਪੁੱਤ ਵਾਪਸ ਘਰ ਨੂੰ ਆ ਰਿਹਾ ਹੈ। ਤਾਂ ਅੱਗੋਂ ਹਰ ਕੋਈ ਮਖੌਲ ਕਰਕੇ ਆਖ ਦਿੰਦਾ ਕਿ ਉਹ ਨਸ਼ੇੜੀ ਨੇ ਕਿੱਥੋਂ ਆਉਣਾ ਹੈ, ਜੇ ਆ ਵੀ ਗਿਆ ਤਾਂ ਉਸਨੇ ਰੋਟੀ ਥੋੜ੍ਹਾ ਖਾਣੀ ਆ, ਉਹ ਤਾਂ ਪੀਣ ਲਈ ਦਾਰੂ ਮੰਗੇਗਾ, ਜੇ ਨਾ ਮਿਲੀ ਤਾਂ ਚੋਰੀ ਕਰ ਲਵੇਗਾ। ਇਹ ਸੁਣ ਕੇ ਬੀਰੋ ਬਿਨਾਂ ਕੁਝ ਬੋਲੇ ਨੀਵੀਂ ਪਾ ਕੇ ਉੱਥੋਂ ਤੁਰ ਪੈਂਦੀ ਹੈ ਤੇ ਘਰ ਜਾ ਕੇ ਸਾਗ ਸੰਵਾਰਨ ਲੱਗ ਜਾਂਦੀ ਹੈ ਤੇ ਅੰਦਰੋਂ ਖੀਰ ਬਣਾਉਣ ਲਈ ਥਾਲ ਵਿੱਚ ਚੌਲ ਪਾ ਕੇ ਸਾਫ਼ ਕਰਨ ਲਈ ਜੀਤੋ ਨੂੰ ਫੜਾ ਦਿੰਦੀ ਹੈ। ਹੌਲੀ-ਹੌਲੀ ਇਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਕਿ ਪਾਲਾ ਵਾਪਸ ਆ ਰਿਹਾ ਹੈ। ਪਿੰਡ ਦੀ ਸੱਥ ਵਿੱਚ ਗੱਲਾਂ ਹੋਣ ਲੱਗ ਪਈਆਂ ਕਿ ਸਾਰੇ ਆਪੋ-ਆਪਣਾ ਸਮਾਨ ਦਾ ਖਿਆਲ ਰੱਖਣ, ਪਿੰਡ ਦੇ ਲੋਕ ਸੱਥ ਵਿੱਚੋਂ ਸਾਝਰੇ ਹੀ ਘਰ ਨੂੰ ਆ ਗਏ, ਅਕੇ ਪਤਾ ਨਹੀਂ ਪਿੰਡ ਵਿੱਚ ਹੁਣ ਕਿਹੜਾ ਭਾਣਾ ਵਾਪਰਨ ਵਾਲਾ ਹੈ। ਪਿੰਡ ਦੇ ਲੋਕਾਂ ਦੀਆਂ ਬੇਤੁਕੀਆਂ ਗੱਲਾਂ ਦੀ ਗੂੰਜ ਜੀਤੋ ਦੇ ਕੰਨਾਂ ਤੱਕ ਆ ਪਹੁੰਚਦੀ ਹੈ ਤੇ ਇਹ ਸੁਣ ਕੇ ਉਹ ਸੋਚਣ ਲੱਗਦੀ ਹੈ ਕਿ ਜੇ ਉਸਦਾ ਪਾਲਾ ਸੱਚਮੁੱਚ ਹੀ ਇੱਕ ਚੋਰ ਤੇ ਨਸ਼ੇੜੀ ਹੋਇਆ, ਫਿਰ ਉਹ ਪਿੰਡ ਵਾਲਿਆਂ ਨੂੰ ਕੀ ਜਵਾਬ ਦੇਵੇਗੀ। ਤੇ ਬਾਲਟੀ ਵਿੱਚ ਪਾਣੀ ਪਾ ਕੇ ਸਾਗ ਦੀਆਂ ਗੰਦਲਾਂ ਧੋਂਦੀ ਹੋਈ ਬੀਰੋ ਵੀ ਸੋਚ ਰਹੀ ਸੀ ਕਿ ਜੇ ਪਾਲਾ ਸੱਚਮੁੱਚ ਹੀ ਨਾ ਆਇਆ ਤਾਂ ਜੀਤੋ ਦੀ ਹਾਲਤ ਹੋਰ ਵੀ ਖਰਾਬ ਹੋ ਜਾਵੇਗੀ। ਭਾਵੇਂ ਦੋਨੋਂ ਹੀ ਆਪੋ-ਆਪਣੇ ਕੰਮੀਂ ਲੱਗੀਆਂ ਸੀ, ਪਰ ਦੋਵਾਂ ਦਾ ਦਿਮਾਗ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਸੀ। ਖੈਰ, ਦੋਵਾਂ ਨੇ ਰੱਬ ਅੱਗੇ ਅਰਦਾਸ ਕਰਨੀ ਸ਼ੁਰੂ ਕੀਤੀ ਕਿ ਉਹਨਾਂ ਦੀ ਮਮਤਾ ਦੀ ਲਾਜ ਰੱਖੀਂ ਤੇ ਇਸ ਘਰ ਦੇ ਡੁੱਬੇ ਸੂਰਜ ਨੂੰ ਦੁਬਾਰਾ ਰੌਸ਼ਨ ਕਰ ਦੇਵੀਂ। ਦੂਜੇ ਪਾਸੇ ਸ਼ਹਿਰ ਇੱਕ ਪਾਣੀ ਬਿਨਾਂ ਤੜਫ ਰਹੀ ਮੱਛੀ ਦੀ ਤਰ੍ਹਾਂ ਰਾਣੋ ਮੰਜੇ 'ਤੇ ਪਈ ਤੜਫ ਰਹੀ ਸੀ। ਚੁੱਲ੍ਹੇ ਮੱਚਦੀ ਅੱਗ ਵੀ ਬੁਝ ਕੇ ਰਾਖ ਹੋ ਗਈ ਸੀ। ਰਾਣੋ ਨੂੰ ਅੱਜ ਪਾਲੇ ਨੂੰ ਰੋਕਣਾ ਚਾਹੀਦਾ ਸੀ ਤੇ ਉਸਨੂੰ ਗਲਵੱਕੜੀ ਪਾ ਕੇ ਆਪਣੇ ਜਿਸਮ ਦਾ ਹੱਕਦਾਰ ਬਣਾਉਣਾ ਚਾਹੁੰਦੀ ਸੀ, ਪਰ ਉਸ ਅੰਦਰ ਹੁਣ ਸ਼ਰਮ ਆ ਗਈ ਸੀ, ਜਿਹੜੀ ਉਸ ਅੰਦਰੋਂ ਵਿਆਹ ਤੋਂ ਕੁਝ ਵਰ੍ਹੇ ਬਾਅਦ ਵਿਸਰ ਗਈ ਸੀ ਤੇ ਜਿਸਨੂੰ ਆਪਣਾ ਸਰੀਰ ਇੱਕ ਜਿੰਦਾ ਲਾਸ਼ ਜਾਪਦਾ ਸੀ ਤੇ ਜਿਸ ਲਾਸ਼ ਦੀ ਹੁਣ ਤੱਕ ਬਹੁਤ ਸਾਰੇ ਲੋਕ ਕੀਮਤ ਲਾ ਚੁੱਕੇ ਸੀ। ਇਸ ਸ਼ਰਮ ਨੇ ਉਸਨੂੰ ਪਾਲੇ ਤੋਂ ਵਾਂਝੇ ਕਰ ਦਿੱਤਾ ਸੀ।
ਰਾਣੋ ਉੱਠ ਕੇ ਬਾਹਰ ਚੱਲਦੀ ਨਹਿਰ ਦੇ ਕਿਨਾਰੇ ਜਾ ਖੜ੍ਹੀ ਹੋਈ ਕਿ ਅੱਜ ਇਸ ਅੰਬਰੋਂ ਆਏ ਨੀਲੇ ਪਾਣੀ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲ੍ਹਾ ਖ਼ਤਮ ਕਰ ਲਵੇਗੀ। ਪਰ ਚੱਲਦੇ ਪੁਰੇ ਵਿੱਚੋਂ ਹਵਾ ਦੇ ਬੁੱਲੇ ਨੇ ਉਸਦੇ ਸਰੀਰ ਨੂੰ ਕੰਬਣੀ ਜਿਹੀ ਛੇੜ ਦਿੱਤੀ ਤੇ ਯਾਦ ਦਿਵਾ ਦਿੱਤੀ ਕਿ ਜਦੋਂ ਉਹ ਬੁਖ਼ਾਰ ਵਿੱਚ ਕੰਬ ਰਹੀ ਸੀ ਤਾਂ ਪਾਲੇ ਨੇ ਉਸਨੂੰ ਕਿਸ ਤਰ੍ਹਾਂ ਗਰਮ ਕੱਪੜਿਆਂ ਨਾਲ ਲੁਕੋ ਦਿੱਤਾ ਸੀ ਤੇ ਇਹ ਅਹਿਸਾਸ ਨੇ ਉਸਨੂੰ ਮਰਨ ਤੋਂ ਰੋਕ ਦਿੱਤਾ ਤੇ ਵਾਪਸ ਆਪਣੀ ਝੌਂਪੜੀ ਵਿੱਚ ਆ ਕੇ ਬਿਸਤਰ ਵਿੱਚ ਲੁਕ ਗਈ। ਰਾਹ ਵਿੱਚ ਚੱਲਦੇ ਠੰਡੀ ਹਵਾ ਦੇ ਬੁੱਲਿਆਂ ਨੇ ਪਾਲੇ ਦਾ ਨੱਕ ਤੇ ਮੱਥਾ ਠਾਰ ਦਿੱਤਾ ਸੀ ਤੇ ਕੰਬਣੀ ਛੇੜ ਦਿੱਤੀ ਸੀ। ਉਹ ਤੁਰਦਾ-ਤੁਰਦਾ ਰੁਕ ਕੇ ਪਿੱਛੇ ਨੂੰ ਵੇਖਦਾ ਕਿ ਸ਼ਾਇਦ ਉਸਨੂੰ ਕੋਈ ਪਿੱਛੋਂ ਆਵਾਜ਼ ਮਾਰ ਕੇ ਰੋਕ ਲਵੇ, ਪਰ ਫਿਰ ਘਰ ਇੰਤਜ਼ਾਰ ਕਰਦੀ ਬੁੱਢੀ ਮਾਂ ਦੀ ਮਮਤਾ ਉਸਨੂੰ ਆਵਾਜ਼ਾਂ ਮਾਰਨ ਲੱਗਦੀ ਕਿ ਚੰਦਰਿਆ, ਮਰਨ ਤੋਂ ਪਹਿਲਾਂ ਇੱਕ ਵਾਰੀ ਮੂੰਹ ਹੀ ਵਿਖਾ ਜਾ। ਪਾਲੇ ਨੂੰ ਚੱਲਦੇ-ਚੱਲਦੇ ਪਹਿਲਾ ਪਹਿਰ ਬੀਤ ਗਿਆ। ਉਸਨੂੰ ਭਾਵੇਂ ਪਤਾ ਸੀ ਕਿ ਅੱਧਾ ਪੈਂਡਾ ਉਸਨੇ ਪੂਰਾ ਕਰ ਲਿਆ ਹੈ, ਪਰ ਰਹਿੰਦੀ ਵਾਟ ਉਸਨੂੰ ਪਹਾੜ ਦੀ ਚੋਟੀ ਵਰਗੀ ਜਾਪ ਰਹੀ ਸੀ ਕਿ ਉਸਦਾ ਸਿਖਰ ਦਾ ਸਿਖਰ ਪਤਾ ਨਹੀਂ ਕਿੰਨਾ ਕੁ ਰਹਿ ਗਿਆ ਹੈ। ਤੁਰਦੇ-ਤੁਰਦੇ ਰਾਹ ਵਿੱਚ ਬਣੀ ਇੱਕ ਚਾਹ ਦੀ ਦੁਕਾਨ ਦਿਖਾਈ ਦਿੱਤੀ ਤੇ ਜਿਸ 'ਤੇ ਰੁਕ ਕੇ ਪਾਲਾ ਚਾਹ ਪੀਣ ਲਈ ਬੈਠ ਗਿਆ। ਥੋੜ੍ਹੇ ਸਮੇਂ ਬਾਅਦ ਦੁਕਾਨ ਵਿੱਚੋਂ ਲਿੱਬੜੇ ਜਿਹੇ ਕੱਚ ਦੇ ਗਲਾਸ ਵਿੱਚ ਚਾਹ ਆ ਗਈ ਤੇ ਪਾਲੇ ਨੇ ਚਾਹ ਦੇ ਪੈਸੇ ਦੇ ਦਿੱਤੇ। ਜਦੋਂ ਹੀ ਪਾਲੇ ਨੇ ਚਾਹ ਪੀਣ ਲਈ ਗਲਾਸ ਮੂੰਹ 'ਤੇ ਲਾਇਆ ਤਾਂ ਉਸਨੂੰ ਰਾਣੋ ਦੀ ਯਾਦ ਆ ਗਈ, ਜਿਵੇਂ ਰਾਣੋ ਚਾਹ ਦੀ ਬਾਟੀ ਭਰ ਉਸਨੂੰ ਪੀਣ ਲਈ ਫੜਾ ਰਹੀ ਹੋਵੇ। ਚਾਹ ਨਾਲ ਭਰਿਆ ਹੱਥ ਵਿੱਚ ਫੜਿਆ ਗਲਾਸ ਪਾਲਾ ਕੋਲ ਰੱਖੇ ਮੇਜ਼ 'ਤੇ ਰੱਖ ਕੇ ਉੱਥੋਂ ਤੁਰ ਪਿਆ। ਦੂਜੇ ਪਹਿਰ ਦਾ ਵੀ ਅੰਤ ਹੋਣ ਵਾਲਾ ਸੀ ਤੇ ਬੀਰੋ ਨੇ ਚੁੱਲ੍ਹੇ ਸਾਗ ਰੱਖ ਦਿੱਤਾ ਸੀ। ਹੁਣ ਸਾਗ ਵੀ ਰਿੰਨ੍ਹਿਆ ਗਿਆ ਸੀ, ਪਰ ਪਾਲੇ ਦਾ ਅਜੇ ਕੋਈ ਅਤਾ-ਪਤਾ ਨਹੀਂ ਸੀ। ਚੁੱਲ੍ਹਿਓਂ ਸਾਗ ਉਤਾਰ ਹੁਣ ਖੀਰ ਰੱਖ ਦਿੱਤੀ ਤੇ ਸਾਗ ਬਿਨਾਂ ਘੋਟੇ ਚੁੱਲ੍ਹੇ ਮੂਹਰੇ ਅੱਗ ਕੱਢ ਕੇ ਉਸ ਉੱਪਰ ਰੱਖ ਦਿੱਤਾ ਸੀ। ਬੀਰੋ ਨੇ ਰੋਟੀ ਖਾਣ ਲਈ ਮੱਕੀ ਦਾ ਆਟਾ ਗੁੰਨ੍ਹਣਾ ਸ਼ੁਰੂ ਕਰ ਦਿੱਤਾ ਸੀ। ਵਿਹੜੇ ਵਿੱਚ ਹਨੇਰਾ ਪਸਰਨਾ ਸ਼ੁਰੂ ਹੋ ਗਿਆ ਸੀ ਤੇ ਗੁਰੂ ਘਰ ਤੋਂ ਰਹਿਰਾਸ ਸਾਹਿਬ ਦੇ ਪਾਠ ਦੀ ਆਰੰਭਤਾ ਕਰ ਦਿੱਤੀ ਸੀ। ਜੀਤੋ ਨੇ ਗੁਰੂ ਘਰ ਦੀਆਂ ਟੰਗੀਆਂ ਬਾਲਟੀਆਂ 'ਚੋਂ ਆਵਾਜ਼ ਸੁਣ ਕੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ, ਅੱਜ ਤਾਂ ਇਸ ਘਰ ਵਿੱਚ ਖੁਸ਼ੀਆਂ ਭਰ ਦੇ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਧੰਨਵਾਦ ਜੀ।